ਜਲੰਧਰ ਦੇ ਅਗਰਵਾਲ ਮਹਾਸੰਮੇਲਨ 'ਚ ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ Kejriwal ਪਹੁੰਚ ਰਹੇ ਨੇ। ਅਰਵਿੰਦ Kejriwal ਇਸ ਸਮਾਗਮ ਦੇ ਅੰਦਰ ਚੀਫ ਗੈਸਟ ਨੇ ਔਰ ਸੰਬੋਧਿਤ ਕਰਨਗੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਗਰਵਾਲ ਸਮਾਜ ਨੇ ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ ਇਸ ਪ੍ਰੋਗਰਾਮ ਦੇ ਅੰਦਰ ਬੁਲਾਇਆ ਔਰ ਅਗਰਵਾਲ ਸਮਾਜ ਹਰ ਵਾਰ ਇਹ ਸੰਮੇਲਨ ਕਰਦਾ, ਪਰ ਇਸ ਵਾਰ ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਮੁਖੀ ਇਸ ਸਮਾਗਮ ਦੇ ਚੀਫ ਗੈਸਟ ਨੇ। ਦਰਅਸਲ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਹਿੰਦੂ ਭਾਈਚਾਰੇ 'ਚ ਆਪਣੀਆਂ ਜੜ੍ਹਾਂ ਲਾਉਣ ਦੀ ਲਗਾਤਾਰ ਕੋਸ਼ਿਸ਼ ਕਰ ਰਹੀ ਹੈ।
जिन भाई बंधुओं ने नाश्ता कर लिया है, कृपया सीटों पे बैठ जाएं। हमारे मुख्य अतिथि शीघ्र ही हमारे बीच में पहुंचने वाले हैं।
ਸੁਖਬੀਰ ਬਾਦਲ ਨੇ ਕਿਹਾ ਸੀ ਕਿ ਸਿੱਖ ਰੈਡੀਕਲਸ ਦੀ ਫੰਡਿੰਗ ਆਮ ਆਦਮੀ ਪਾਰਟੀ ਨੂੰ ਹੋ ਰਹੀ ਹੈ, ਕੈਪਟਨ ਅਮਰਿੰਦਰ ਸਿੰਘ ਵੀ ਅਟੈਕ ਕਰ ਰਹੇ ਨੇ, ਤਾਂ ਅਰਵਿੰਦ Kejriwal ਨੂੰ ਕਿਤੇ ਨਾ ਕਿਤੇ ਫਿਕਰ ਵੀ ਹੈ ਕਿ ਕਿਸ ਤਰ੍ਹਾਂ ਪੰਜਾਬ ਦੇ ਹਿੰਦੂ ਭਾਈਚਾਰੇ ਨੂੰ ਆਮ ਆਦਮੀ ਪਾਰਟੀ ਨਾਲ ਜੋੜਨਾ, ਕਿਸ ਤਰ੍ਹਾਂ ਹਿੰਦੂ ਵੋਟ ਬੈਂਕ ਨੂੰ ਆਪਣੇ ਨਾਲ ਲੈ ਕੇ ਚੱਲਣਾ, ਇਹ ਕੋਸ਼ਿਸ਼ ਅਰਵਿੰਦ Kejriwal ਦੀ ਹੈ।
आप सबसे अनुरोध है, कृपया सभी लोग जो लोग खड़े हैं बैठ जाएं। शीघ्र ही हमारे बीच हमारे मुख्य अतिथि पहुंचने वाले हैं। दिनेश बंसल जी संगरूर से अपने साथियों के साथ हमारे बीच में पहुंचे हैं, हम उनका हार्दिक स्वागत करते हैं।
ਸ਼ਾਇਦ ਇਸੇ ਲਈ ਵਿਸ਼ੇਸ਼ ਤੌਰ ਤੇ ਬਿਮਾਰ ਹੋਣ ਦੇ ਬਾਵਜੂਦ ਵਿਸ਼ੇਸ਼ ਤੌਰ ਤੇ ਅਰਵਿੰਦ Kejriwal ਪਹੁੰਚ ਰਹੇ ਨੇ, ਕਿਉਂਕਿ ਹਿੰਦੂ ਵੋਟ ਬੈਂਕ ਆਮ ਆਦਮੀ ਪਾਰਟੀ ਲਈ ਬਹੁਤ ਜ਼ਰੂਰੀ ਹੈ।
और पीछे जो भाई साहब नाश्ता कर रहे हैं उनसे विशेष आग्रह है, कृपया मंच पे अपने कुर्सियां ग्रहण करें।
ਖਾਸ ਤੌਰ ਦੇ ਉੱਤੇ ਜਦੋਂ ਵਿਰੋਧੀ ਪਾਰਟੀਆਂ ਐਲੀਗੇਸ਼ਨ ਲਗਾ ਰਹੀਆਂ ਹੋਣ ਕਿ Kejriwal ਸਿੱਖ ਸਿਆਸਤ ਕਰਦੇ ਨੇ, Kejriwal ਸਿੱਖ ਰੈਡੀਕਲਸ ਦੇ ਨਾਲ ਮਿਲੇ ਹੋਏ ਨੇ, ਇਸ ਤਰ੍ਹਾਂ ਦੇ ਐਲੀਗੇਸ਼ਨ ਜਦੋਂ ਵਿਰੋਧੀ ਪਾਰਟੀਆਂ ਲਗਾਉਂਦੀਆਂ ਨੇ ਤਾਂ ਹਿੰਦੂ ਭਾਈਚਾਰੇ ਦੇ ਅੰਦਰ, ਹਿੰਦੂ ਵੋਟ ਬੈਂਕ ਦੇ ਅੰਦਰ ਆਪਣੀ ਪੈਂਠ ਬਣਾਉਣੀ Kejriwal ਲਈ ਜ਼ਰੂਰੀ ਹੈ, ਆਮ ਆਦਮੀ ਪਾਰਟੀ ਲਈ ਜ਼ਰੂਰੀ ਹੈ।
सभी से विनम्र प्रार्थना है।
ਇਸੇ ਕਰਕੇ ਅਰਵਿੰਦ Kejriwal ਵਿਸ਼ੇਸ਼ ਤੌਰ ਤੇ ਇਸ ਸਮਾਗਮ 'ਚ ਪਹੁੰਚ ਰਹੇ ਨੇ। ਯਾਦਵਿੰਦਰ ਸਿੰਘ, A B P Sanjha, Jalandhar.
Vinod Bansal ji Sangrur से।